ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਅੱਜ ਟਰੈਕਟਰ ਮਾਰਚ ਕਰਿਆ ਗਿਆ, ਰੋਸ ਵਜੋਂ ਕਾਫਲੇ ਕੱਢੇ ਗਏ। ਸਿੰਘੂ ਬਾਰਡਰ ਤੋਂ ਲੈ ਕੇ ਟਿੱਕਰੀ ਬਾਰਡਰ ਤੱਕ ਟਰੈਕਟਰ ਗਏ ਵੱਡੀ ਗਿਣਤੀ ਦੇ ਵਿੱਚ। ਸਾਡੇ ਨਾਲ ਜਨਰਲ ਸਕੱਤਰ ਜਗਮੋਹਨ ਸਿੰਘ BKU Dakaunda ਦੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਜੀ ਸਵਾਗਤ ਹੈ ਤੁਹਾਡਾ Radio Punjab Today ਤੇ।
ਧੰਨਵਾਦ ਜੀ, ਸਾਨੂੰ ਕੋਈ ਗੱਲ ਕਰਨ ਦਾ ਮੌਕਾ ਦਿੱਤਾ।
ਜੀ, ਕੀ ਲੱਗ ਰਿਹਾ ਜੀ ਤੁਹਾਨੂੰ ਅੱਜ ਜਿਹੜਾ ਕਾਫਲੇ ਗਏ, ਟਿੱਕਰੀ ਬਾਰਡਰ ਤੇ ਗਏ, ਇੱਥੋਂ ਸਿੰਘੂ ਬਾਰਡਰ ਤੋਂ, ਕੀ ਲੱਗ ਰਿਹਾ ਗਾ, ਇਸ ਚੀਜ਼ ਨਾਲ ਕੋਈ ਪ੍ਰਭਾਵ ਪਵੇਗਾ?
ਦੇਖੋ ਜੀ, ਪਹਿਲੀ ਤਾਂ ਗੱਲ ਹੈ ਵੀ ਇਹ ਸਾਡਾ ਜਿਹੜਾ ਸੀ, ਇਹ ਅਸੀਂ ਇੱਕ ਟ੍ਰੇਲਰ ਜਿਹਾ ਦਿਖਾਉਣਾ ਸੀ ਵੀ ਜਿਹੜੀ 26 ਤਰੀਕ ਨੂੰ ਅਸੀਂ ਕਿਸਾਨ ਪਰੇਡ ਕਰਨੀ ਹੈ ਦਿੱਲੀ 'ਚ, ਵੀ ਉਹਦਾ ਇੱਕ ਰਿਹਰਸਲ ਕਰਕੇ ਦੇਖ ਲਈਏ। ਪਰ ਜਿਵੇਂ ਤੁਸੀਂ ਪਹਿਲਾਂ ਬਿਆਨਿਆ, ਠੀਕ ਬਿਆਨਿਆ, ਇਹ ਤਾਂ ਇੱਕ ਵੱਡਾ ਇਤਿਹਾਸਕ ਰੋਸ ਮਾਰਚ ਹੋ ਗਿਆ। ਉਹ ਜਿੰਨੀ ਸਾਨੂੰ ਸੰਭਾਵਨਾ ਸੀ ਕਿ 2-2.5 ਹਜ਼ਾਰ ਲੋਕ ਟਰੈਕਟਰ ਆਊਗਾ ਬਾਹਰ, ਇਹ 10-12 ਹਜ਼ਾਰ ਟਰੈਕਟਰ ਆ ਕੇ, ਕਿਉਂਕਿ ਸਿਰਫ ਸਿੰਘੂ ਤੇ ਟਿੱਕਰੀ ਦੇ ਬਾਰਡਰ ਦਾ ਨਹੀਂ, ਇਹ ਮਤਲਬ ਪਲਵਲ ਤੋਂ ਵੀ ਚੱਲਿਆ ਤੇ ਉੱਥੋਂ ਗਾਜ਼ੀਪੁਰ ਤੋਂ ਵੀ ਚੱਲਿਆ, ਉੱਥੇ ਵੀ ਕੋਈ ਘੱਟੋ ਘੱਟ 3500 ਦੀ ਗਿਣਤੀ ਆ। ਹਜ਼ਾਰਾਂ ਟਰੈਕਟਰ ਤੇ ਵਹੀਕਲ ਕਿਸਾਨਾਂ ਦੇ ਅੱਜ ਜਿਹੜੇ ਸੜਕਾਂ ਤੇ ਨਿਕਲੇ ਨੇ ਮੇਨ KP road ਦੇ ਉੱਤੇ। ਇਸ ਗੱਲ ਦਾ ਦਿਖਾਵਾ ਨੇ ਕਿ ਲੋਕਾਂ 'ਚ ਕਿੰਨਾ ਰੋਸ ਹੈ। ਔਰ ਜਿਹੜਾ ਸਾਡਾ ਹੁਣ ਟ੍ਰੇਲਰ ਸੀ, ਇਹ ਜਦੋਂ ਰਿਹਰਸਲ ਸੀ ਜਿਹੜੀ ਸਾਡੀ ਅਸਲੀ ਗੱਲ 'ਚ ਜਦੋਂ ਗਈ, ਇਹ ਟ੍ਰੇਲਰ ਜਦੋਂ ਵੱਡੀ ਪਿਕਚਰ ਬਣੀ ਤਾਂ 3-3 ਘੰਟੇ ਦੀ, ਕਿੰਨੇ ਘੰਟਿਆਂ ਦੀ ਜਾਂ ਕਿੰਨੇ ਦਿਨਾਂ ਦੀ ਹੁੰਦੀ, ਦਿੱਲੀ ਜਾ ਕੇ ਅਸੀਂ ਕੀ ਕੁਛ ਕਰਦੇ ਹਾਂ ਤੇ ਕਿਵੇਂ ਹੋਊਗਾ। ਔਰ ਇਹ ਸਾਡੀ ਇੱਕ ਬਹੁਤ ਵੱਡੀ ਕਾਮਯਾਬੀ ਹੈ, ਇਹ ਤੋਂ ਸਾਨੂੰ ਮਾਣ ਵੀ ਮਹਿਸੂਸ ਹੁੰਦਾ ਹੈ। ਇਸ ਕਾਮਯਾਬੀ ਤੋਂ ਸਾਡੇ ਹੌਸਲੇ ਵੀ ਬੁਲੰਦ ਹੋਏ ਨੇ, ਸਾਡੇ ਸਵੈ ਭਰੋਸਾ ਵੀ ਆਇਆ ਹੈ ਆਗੂਆਂ ਦੇ ਵਿੱਚ, ਆਮ ਲੋਕਾਂ 'ਚ ਸਵੈ ਭਰੋਸਾ ਆਇਆ ਹੈ। ਜੋ ਸਵੈ ਭਰੋਸਾ ਆ ਜਾਏ ਤਾਂ ਜਿੱਤ ਬਰੂਹਾਂ ਤੇ ਖੜੀ ਹੁੰਦੀ ਆ। ਔਰ ਸਾਡਾ ਦੁਸ਼ਮਣ ਜੋ ਮੋਦੀ ਸਰਕਾਰ ਆ ਜਾਂ ਮੋਦੀ ਜੀ ਨੇ ਸਾਨੂੰ ਦੁਸ਼ਮਣ ਬਣਾ ਰੱਖਿਆ ਹੈ, ਉਹ ਜ਼ਰੂਰ ਹੀ ਘਬਰਾਇਆ। ਉਹ ਇਸ ਕਿਸਮ ਦੀਆਂ ਆ ਰਹੀਆਂ ਨੇ ਉਹਦੀਆਂ ਸਟੇਟਮੈਂਟਾਂ, ਸਾਨੂੰ ਇਹੋ ਜਿਹੀ ਦੀ ਕੋਈ ਪਰਵਾਹ ਨਹੀਂ। ਇਹ ਵਾਕਈ ਉਦੋਂ ਹੀ ਮਤਲਬ ਜਿਹੜੇ ਹਾਕਮ ਹੁੰਦੇ ਨੇ ਉਦੋਂ ਹੀ ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ ਜਦੋਂ ਉਹਨਾਂ ਨੂੰ ਕੋਈ ਨਾ ਕੋਈ ਪਰਵਾਹ ਹੋਣ ਲੱਗ ਪਏ। ਅਸੀਂ ਪੂਰੀ ਇਸ ਤੇ ਆਸਵੰਦ ਹਾਂ ਵੀ ਇਹ ਇੱਕ ਵੱਡਾ ਹੀ ਦਿਖਾਵਾ ਸੀ ਜਿਹੜਾ ਇੱਕ ਸੱਚੀਓ ਹੀ ਮਤਲਬ ਮਹੀਨੇ ਤੋਂ ਲੋਕ 40 ਦਿਨ ਦੇ ਲੋਕ ਬੈਠੇ ਹੋਣ, ਜਿਹਨਾਂ ਨੇ ਬਾਹਰ ਸੜਕਾਂ ਤੇ ਨਿਕਲ ਕੇ ਰੋਸ ਪ੍ਰਗਟਾਵਾ, ਰੋਸ ਦਿਖਾਵਾ ਕੀਤਾ। ਔਰ ਇਸ ਰੋਸ ਦਿਖਾਵੇ ਦਾ ਜੇ ਮੋਦੀ ਤੇ ਨਹੀਂ ਅਸਰ ਪੈਂਦਾ ਤੇ ਅਸੀਂ ਤਾਂ ਸਮਝਾਂਗੇ ਉਹ ਮਨੁੱਖ ਵੀ ਨਹੀਂ ਗਾ ਫਿਰ।
ਕੀ ਲੱਗਦਾ ਗਾ ਜੀ, ਪਿਛਲੀ ਤੋਂ ਪਿਛਲੀ ਮੀਟਿੰਗ ਦੇ ਵਿੱਚ, ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਕਿਹਾ ਸੀ ਕਿ ਸਾਨੂੰ ਜਿਹੜੀ ਪਿੱਛੇ ਮੀਟਿੰਗ ਹੋਈ ਆ, ਉਸ ਤੋਂ ਇੱਕ ਪਿੱਛੇ ਹੋਈ 30 ਤਰੀਕ ਵਾਲੀ, ਵੀ ਉਸ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਹਾਥੀ ਦੀ ਪੂਛ ਆਈ ਆ ਸਾਡੇ ਹੱਥ 'ਚ, ਇੱਕ ਗਧੇ ਦੀ ਪੂਛ ਆਈ ਆ। ਤੇ ਉਸ ਤੋਂ ਬਾਅਦ ਜਦੋਂ ਮੀਟਿੰਗ ਕਰੀ ਗਈ 4 ਤਰੀਕ ਦੀ, ਤਾਂ 4 ਤਰੀਕ ਦੀ ਮੀਟਿੰਗ ਦੇ ਵਿੱਚ ਕੁਝ ਵੀ ਨਹੀਂ ਪੱਲੇ ਪਿਆ। ਕੀ ਲੱਗ ਰਿਹਾ ਗਾ, ਇਸ ਵਾਰ ਜਿਹੜੀ ਕੱਲ੍ਹ ਨੂੰ ਮੀਟਿੰਗ ਹੋਣ ਜਾ ਰਹੀ ਆ, ਉਸ ਦੇ ਵਿੱਚ ਕੁਝ ਪੱਲੇ ਪਏਗਾ?
ਦੇਖੋ ਜੀ, ਪਹਿਲੀ ਤਾਂ ਗੱਲ ਹੈ ਵੀ ਜਿਹੜੀ 4 ਤਰੀਕ ਦੀ ਮੀਟਿੰਗ ਸੀ, ਅਸੀਂ ਦੋ ਗੱਲਾਂ 'ਚ ਜਿੱਤੇ ਆ। ਇੱਕ ਤਾਂ ਅਸੀਂ ਪੂਛ ਦਾ ਵੀ ਦਿਖਾਓ ਕਿਹੋ ਜਿਹੀ ਹੈ। ਉਹ ਜੋ ਮੰਨੇ ਪੂਰੀ ਗੱਲ ਵੀ ਕਲੀਅਰ ਕੱਟ ਲਿਖ ਲਓ, ਚਾਹੇ ਲਿਖਤੀ ਲੈ ਲਓ, ਅਸੀਂ ਪ੍ਰਸਤਾਵਿਤ ਬਿਜਲੀ ਬਿੱਲ ਪੂਰਾ ਰੱਦ ਕਰਾਂਗੇ। ਦੂਜੀ ਗੱਲ, ਖੇਤੀ ਖੇਤਰ ਤੇ ਕਿਸਾਨੀ ਨੂੰ ਅਸੀਂ ਪੋਲੂਸ਼ਨ ਵਾਲੇ ਬਿੱਲ ਚੋਂ ਕੱਢਾਂਗੇ। ਉਦੋਂ ਬਾਅਦ ਗੱਲ ਸ਼ੁਰੂ ਕੀਤੀ। ਇਸ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਵੀ ਅਸੀਂ ਕਿਹਾ ਵੀ ਜਿਹੜੇ 60 ਤੋਂ ਉੱਪਰ ਸਾਡੇ ਕਿਸਾਨ ਵੀ ਸਾਡੇ ਤੋਂ ਵਿਛੜ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨਾ ਚਾਹੁੰਦੇ ਹਾਂ। ਤਾਂ ਗੌਰਮੈਂਟ ਨੂੰ ਮਜਬੂਰ ਕਰਤਾ ਵੀ ਉਹ ਦੇਸ਼ ਵਾਸੀਆਂ ਦੇ, ਉਹ ਅਸਲੀ ਦੇਸ਼ ਪ੍ਰੇਮੀ ਜਿਹੜੇ ਕਿਸਾਨ ਸਾਡੇ ਤੋਂ ਇਸ ਸੰਘਰਸ਼ ਦੌਰਾਨ ਵਿਛੜੇ ਨੇ, ਉਹਨਾਂ ਨੂੰ ਉੱਠ ਕੇ ਉਹ ਗਰੁੱਪ ਆਫ ਮਿਨਿਸਟਰ ਵੀ ਸ਼ਰਧਾ ਦੇ ਫੁੱਲ ਭੇਟ ਕਰੇ। ਪਰ ਦੁਰ ਫਿੱਟੇ ਮੂੰਹ ਬੀਜੇਪੀ ਗਵਰਨਮੈਂਟ ਦਾ, ਜਿਹੜੇ ਉਹ ਜਿਵੇਂ ਕਿ ਇੱਕ ਨੌਜਵਾਨ ਨੂੰ, ਫੌਜੀ ਨੂੰ ਕਰੀਦਾ, ਉਸ ਤਰ੍ਹਾਂ ਸਾਡੇ ਕਿਸਾਨਾਂ ਦੇ ਫੌਜੀ ਜਿਹੜੇ ਵਿਛੜੇ ਨੇ, ਉਹਨਾਂ ਨੇ ਉਹਦੇ ਸ਼ਾਮਲ ਹੋਏ, ਸ਼ਰਧਾ ਦੇ ਫੁੱਲ ਭੇਟ ਕੀਤੇ, ਸਾਡੇ ਨਾਲ ਮੌਨ ਰੱਖਿਆ 2 ਮਿੰਟ ਦਾ, ਉਹ ਅਮਰ ਰਹਿਣ ਦਾ ਕਿਹਾ, ਪਰ ਉਹਨਾਂ ਲਈ ਕਿਸੇ ਕਿਸਮ ਦੀ ਸਹੂਲਤ, ਉਹਨਾਂ ਦੇ ਪਰਿਵਾਰ ਲਈ ਕੋਈ ਗੱਲ ਅਜੇ ਤੱਕ ਵੀ ਨਹੀਂ ਐਲਾਨੀ। ਹੁਣ ਰਹੀ ਗੱਲ ਦੂਸਰੀ ਵੀ ਹੁਣ ਗਾਂਹ ਕੀ ਨਿਕਲੇਗਾ। ਗਾਂਹ ਨਿਕਲਣ ਦੇ ਵਿੱਚ ਮਾਮਲਾ ਆਇਆ ਵੀ ਵੇਖੋ, ਬਹੁਤ ਗੱਲ ਅੜੀ ਰਹੀ ਹੈ ਸਾਡੀ ਉਸ ਦਿਨ, ਬਹੁਤ ਗੱਲ ਦਾ ਚਾਹੇ ਸੀ ਕੋਈ ਬੇਸਿੱਟੇ ਦੇ ਨੇੜੇ ਤੇੜੇ ਵਾਲੀ ਗੱਲ ਸੀ। ਪਰ ਜਦੋਂ ਅਸੀਂ ਗੱਲਬਾਤ ਜਾਂਦੇ ਹਾਂ, ਹਮੇਸ਼ਾ ਹੀ ਗੱਲਬਾਤ ਜਾਈਦਾ, ਸਾਡੀ ਵੀ ਉਮਰ ਹੋ ਗਈ ਆ ਟੇਬਲ ਟਾਕ ਦੀ ਕਰਦੀ, ਮਤਲਬ ਵੀ ਪਿੰਡ ਦੇ ਪਟਵਾਰੀ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਤੱਕ ਅਸੀਂ ਟੇਬਲ ਟਾਕ ਕਰਦੇ ਆਏ ਹਾਂ। 40-40 ਸਾਲ ਹੋ ਗਏ ਨੇ ਕਿਸਾਨ ਜਥੇਬੰਦੀਆਂ 'ਚ। ਅਸੀਂ ਇੱਕ ਜੋ ਉਹਨਾਂ ਦੀ ਮਾਨਸਿਕਤਾ ਦੇਖੀਏ, ਜੇ ਉਹਨਾਂ ਦੇ ਜਿਹੜੀ ਉਹਨਾਂ ਦਾ ਫੇਸ ਪੜ੍ਹੀਏ, ਮੂੰਹ ਪੜ੍ਹੀਏ, ਤਾਂ ਅਖੀਰ ਤੇ ਜਾ ਕੇ ਤੋਮਰ ਨੇ ਕਿਹਾ ਵੀ ਕੀ ਤੁਸੀਂ ਸਾਰੇ ਹੀ ਰਿਪੀਲ ਤੇ ਹੀ ਜੇ, ਵੀ ਰੱਦ ਹੀ ਹੋਣੀ ਜੇ ਤਿੰਨੇ ਕਾਨੂੰਨ, ਕੀ ਤੁਸੀਂ ਸਾਰੇ ਹੀ ਰਿਪੀਲ ਤੇ ਹੀ ਜੇ? ਕੁਝ ਜਥੇਬੰਦੀਆਂ ਤਾਂ ਮੈਨੂੰ ਆ ਕੇ ਕਹਿ ਗਈਆਂ ਨੇ ਬਹੁਤ ਸਾਰੇ ਕਾਨੂੰਨ ਨੇ। ਅਸੀਂ ਉਹਨਾਂ ਨੂੰ ਇੱਕ ਸਵਾਲ ਕੀਤਾ ਵੀ ਤੁਸੀਂ ਕਿਸੇ ਸੂਬੇ ਦੀ ਕਿਸੇ ਜਥੇਬੰਦੀ ਦਾ ਨਾਂ ਲਓ ਜਿਹੜੀ ਕੋਈ ਜਥੇਬੰਦੀ ਨੇ ਕੋਈ ਹੋਰ ਵਿਚਾਰ ਕਿਸਾਨਾਂ ਲਈ ਕੰਮ ਕੀਤੇ ਹੋਣ, ਕਦੀ ਬੀਡੀਓ ਦਫ਼ਤਰ ਅੱਗੇ ਵੀ ਧਰਨਾ ਦਿੱਤਾ ਹੋਵੇ। ਇਹੋ ਜਿਹੀਆਂ ਜੇ ਬੱਸਾਂ ਭਰ ਕੇ ਬੀਜੇਪੀ ਦੇ ਤੁਹਾਡੇ ਬੰਦੇ ਜਾਂ ਐਮਐਲਏ ਜਾਂ ਕੋਈ ਐਮਪੀ ਲਿਆ ਕੇ ਉਹਨੂੰ ਕਿਸਾਨ ਜਥੇਬੰਦੀ ਡਿਕਲੇਅਰ ਕਰਕੇ ਦੋ ਚਾਰ ਨੂੰ ਮਿਲਾਤਾ ਤੇ ਤੋਂ ਭੁਲੇਖੇ ਚ ਨਿਕਲ ਤੁਸੀਂ ਰੀਪੀਲ ਚਾਹੁੰਦੇ ਜੀ। ਅੱਜ ਤੁਹਾਡੇ 42 ਦੇ 42 ਹੀ ਡੈਲੀਗੇਟ ਜਿਹੜੇ ਆਉਂਦੇ ਨੇ, 400 ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦੇ, ਸਾਰੇ ਹੀ ਕਹਿੰਦੇ ਨੇ ਰਿਪੀਲ। ਫਿਰ ਸਾਡੇ ਮੇਨ ਸਪੋਕਸਮੈਨ ਰਾਜੇਵਾਲ ਜੀ ਨੇ ਕਿਹਾ, ਰਿਪੀਲ, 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 ਜੇ ਤੈਨੂੰ ਨਹੀਂ ਸੁਣਦਾ ਮੈਂ ਸੁਣਾਉਂਦਾ, ਖੜਾ ਹੋ ਕੇ ਸੁਣਾਇਆ। ਅਸੀਂ 42 ਨੇ ਹੱਥ ਟਿਕਾਏ, ਹੱਥ ਚੁੱਕੇ, ਤਾਂ ਉਸ ਤੋਂ ਬਾਅਦ ਉਹ ਚੁੱਪ ਛਾ ਗਈ ਮੀਟਿੰਗ ਦੇ ਦੌਰਾਨ। ਫਿਰ ਉਹ 2, 4, 5 ਮਿੰਟ ਉਹਨਾਂ ਨੇ ਪਿੱਛੇ ਜਾ ਕੇ ਸੋਚਿਆ ਵੀ। ਫਿਰ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਬੇਨਤੀ ਕੀਤੀ ਆ ਵੀ ਅਸੀਂ 8 ਤਰੀਕ ਨੂੰ, ਇਹ ਵੱਡਾ ਮਸਲਾ ਹੈ, ਅਸੀਂ ਹੋਰ ਆਪਦੇ ਮਤਲਬ ਸੀਨੀਅਰਾਂ ਨਾਲ ਵੀ ਗੱਲਬਾਤ ਕਰਨੀ ਆ ਤੇ ਇਹਦੇ ਦੇਖਣੇ ਨੇ ਕੀ ਮੈਰਿਟਸ ਨੇ, ਕੀ ਡੀਮੈਰਿਟਸ ਨੇ। ਅਸੀਂ ਕਿਹਾ ਤੁਸੀਂ ਜੋ ਮਰਜ਼ੀ ਦੇਖੋ, ਅਸੀਂ ਤਾਂ ਇੱਕੋ ਗੱਲ ਕੀਤੀ ਹੈ, ਰੱਦ ਕਰੋ। ਤਾਂ ਇਸ ਲਈ 8 ਤਰੀਕ ਤੁਸੀਂ ਫਿਰ ਆ ਜਾਓ। ਅਸੀਂ ਕਿਹਾ ਆ ਜਾਵਾਂਗੇ। ਇਸ ਕਰਕੇ ਹੁਣ 8 ਤਰੀਕ ਨੂੰ ਜਾਂਦੇ ਆ। ਅੱਜ ਵਾਲਾ ਪ੍ਰੈਸ਼ਰ ਤੋਂ ਬਾਅਦ ਕੀ ਬਣਦਾ ਉਹ ਵੀ ਦਿਖ ਜੂਗਾ। 26 ਵੀ ਵਾਲਾ ਵੀ ਸਾਡਾ ਬਹੁਤ ਵੱਡਾ ਹੈ, ਉਹਦਾ ਕੀ ਬਣਦਾ ਉਹ ਵੀ ਪਤਾ ਲੱਗ ਜੂਗਾ।
ਕੀ ਲੱਗ ਰਿਹਾ ਹੈਗਾ, ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਉਧਰ ਸਰਕਾਰ ਕਹਿ ਰਹੀ ਆ ਬੇਸਿੱਟਾ ਨਿਕਲ ਗਈ ਮੀਟਿੰਗ, ਇੱਧਰ ਕਿਸਾਨ ਆਗੂ ਕਹਿ ਦਿੰਦੇ ਨੇ ਆ ਕਿ ਮੀਟਿੰਗ ਬੇਸਿੱਟਾ ਰਹੀ। ਸਾਰਾ ਮੀਡੀਆ ਸਾਰਾ ਦਿਨ ਉਡੀਕਦਾ ਰਹਿੰਦਾ ਗਾ ਉਹ ਚੀਜ਼ਾਂ ਨੂੰ ਦੇਖਦੇ ਵੀ ਹੁਣ ਵੀ ਕੋਈ ਹੱਲ ਨਿਕਲਿਆ, ਹੁਣ ਵੀ ਕੋਈ ਹੱਲ ਨਿਕਲਿਆ। ਪੂਰੀ ਦੁਨੀਆ ਦੀਆਂ ਜਿਹੜੀਆਂ ਨਿਗਾਹਾਂ ਹੁੰਦੀਆਂ ਨੇ ਉਹ ਇਸ ਚੀਜ਼ ਤੇ ਬਣੀਆਂ ਰਹਿੰਦੀਆਂ ਨੇ। ਇਹ ਕਦੋਂ ਤੱਕ ਚੱਲਦੀਆਂ ਰਹਿਣਗੀਆਂ ਜਿਹੜੀਆਂ ਮੀਟਿੰਗਾਂ ਨੇ?
ਦੇਖੋ ਜੀ, ਮੀਟਿੰਗਾਂ ਦਾ ਤਾਂ ਮਾਮਲਾ ਹੈ ਵੀ ਸਾਡਾ ਤਾਂ ਵੇਖੋ ਇਹ ਦੁਨੀਆ ਭਰ ਦੇ ਵਿੱਚ ਪਹਿਲੀ ਸੰਸਾਰ ਜੰਗ ਤੋਂ ਲੈ ਕੇ ਚਾਹੇ ਦੇਸ਼ਾਂ ਦੀਆਂ ਇੱਕ ਦੇਸ਼ ਦੀ ਦੂਜੇ ਦੇਸ਼ ਨਾਲ ਲੜਾਈਆਂ ਹੁੰਦੀਆਂ ਨੇ, ਚਾਹੇ ਕਿਸੇ ਕਿਸਮ ਦੇ ਸੰਘਰਸ਼ ਚੱਲਦੇ ਨੇ, ਕੋਈ ਵੀ ਗੱਲਬਾਤ ਹੁੰਦੀ ਹੈ, ਉਹਦਾ ਹੱਲ ਅਲਟੀਮੇਟਲੀ ਜਾ ਕੇ ਮੀਟਿੰਗ ਤੇ ਹੁੰਦਾ ਹੈ। ਇਸ ਲਈ ਅਸੀਂ ਇਹ ਫੈਸਲਾ ਕੀਤਾ ਸਾਰੀਆਂ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ 400 ਨੇ, ਅਸੀਂ ਕਦੀ ਵੀ ਇਹ ਨਹੀਂ ਕਹਿਣਾ ਸਰਕਾਰ ਨੂੰ ਵੀ ਅਸੀਂ ਗੱਲਬਾਤ ਕਰਨ ਨੂੰ ਤਿਆਰ ਨਹੀਂ ਗੇ। ਅਸੀਂ ਹਮੇਸ਼ਾ ਸਾਡੇ ਦਰਵਾਜ਼ੇ ਗੱਲਬਾਤ ਲਈ ਖੁੱਲ੍ਹੇ ਨੇ ਔਰ ਗੱਲਬਾਤ ਲਈ ਜਾਵਾਂਗੇ। ਔਰ ਇਹ ਕੀ ਨਿਕਲਦਾ 8 ਤਰੀਕ ਦੀ ਮੀਟਿੰਗ 'ਚ, ਉਹ 8 ਮੀਟਿੰਗ ਤੋਂ ਬਾਅਦ ਆਵਾਂਗੇ, ਫਿਰ ਨਿਕਲਾਂਗੇ। ਪਰ ਸਾਨੂੰ ਵੀ ਲੱਗਦਾ ਵੀ ਹੁਣ ਗਵਰਨਮੈਂਟ ਨੂੰ ਪਿੱਛੇ ਹਟਣ ਦਾ ਟਾਈਮ ਆ ਗਿਆ। 26 ਜਨਵਰੀ ਵੀ ਨੇੜੇ ਆ ਰਹੀ ਹੈ ਔਰ ਸਾਡਾ ਜਿਹੜਾ ਸੰਘਰਸ਼ ਆ ਇਹ, ਅਸੀਂ ਇੱਕ ਕਿਸਾਨ ਸੰਘਰਸ਼ ਸ਼ੁਰੂ ਕੀਤਾ ਸੀ ਪੰਜਾਬ ਤੋਂ, ਫਿਰ ਹਰਿਆਣੇ ਤੇ ਈਸਟ ਯੂਪੀ ਦਾ ਬਣ ਗਿਆ, ਫਿਰ ਇੱਕ ਵੱਡਾ ਸਾਨੂੰ ਹਰਿਆਣੇ ਵਾਲਿਆਂ ਦੀ ਮਦਦ ਨਾਲ ਅਸੀਂ ਦਿੱਲੀ ਆ ਕੇ ਟਿਕ ਗਏ। ਹੁਣ ਇਹ ਦੇਸ਼ ਵਿਆਪੀ ਬਣ ਗਿਆ, ਘੱਟੋ ਘੱਟ 18 ਸੂਬਿਆਂ ਦੇ ਲੋਕ ਇਹਦੇ ਵਿੱਚ ਇਸ ਵੇਲੇ ਸ਼ਾਮਲ ਨੇ ਤੇ ਸੰਸਾਰ ਵਿਆਪੀ ਬਣ ਗਿਆ ਵੀ ਬਹੁਤ ਸਾਰੀਆਂ ਭਾਰਤ ਦੀਆਂ ਐਮਬੈਸੀਆਂ ਦੇ ਵਿੱਚ, 19 ਦੇਸ਼ਾਂ ਦੀਆਂ ਐਮਬੈਸੀਆਂ ਅੱਗੇ ਧਰਨੇ ਲੱਗ ਗਏ ਨੇ ਸਾਡੇ ਸੰਘਰਸ਼ ਸਪੋਰਟ। ਇਹ ਲਈ ਸੰਸਾਰ ਵਿਆਪੀ ਬਣ ਗਿਆ। ਇਹ ਕਿਸਾਨਾਂ ਦਾ ਸੰਘਰਸ਼ ਨਾ ਰਹਿ ਕੇ ਆਮ ਲੋਕਾਂ ਦਾ ਸੰਘਰਸ਼ ਬਣ ਗਿਆ। ਤੇ ਹੁਣ ਸਾਡਾ ਵੀ ਇਹ ਬਣ ਗਿਆ ਵੀ ਅਸੀਂ ਕੋਈ ਵਿੱਚ ਵਿਚਾਲੇ ਵਾਲਾ ਰਸਤਾ ਕੱਢ ਕੇ ਥੋੜ੍ਹੀਆਂ ਬਹੁਤੀਆਂ ਮੰਗਾਂ ਮਨਾ ਕੇ, ਥੋੜ੍ਹੀਆਂ ਬਹੁਤੀਆਂ ਨਾ ਮਨਾ ਕੇ ਵਾਪਸ ਨਹੀਂ ਜਾਣਾ। ਸਾਰੀਆਂ ਮੰਗਾਂ ਮਨਾ ਕੇ ਜਾਵਾਂਗੇ, ਸਾਰੇ ਕਾਨੂੰਨ ਰੱਦ ਕਰਾ ਕੇ ਜਾਵਾਂਗੇ। ਜੇ ਅਸੀਂ ਉਹ ਤੋਂ ਬਿਨਾਂ ਜਾਵਾਂਗੇ ਤਾਂ ਪਿੰਡਾਂ 'ਚ ਜਿਹੜੇ ਅਸੀਂ ਜਾਵਾਂਗੇ, ਅਸੀਂ ਜਿਉਂਦੇ ਹੀ ਮਰੇ ਹੋਏ ਹਾਂ ਜਾਂ ਕਾਲੇ ਮੂੰਹ ਕਰਵਾ ਕੇ ਜਾਵਾਂਗੇ। ਉਹਨਾਂ ਨਾਲ ਚੰਗੀ ਗੱਲ ਸਾਨੂੰ ਇਹੀ ਆ ਕਿ ਅਸੀਂ ਮੋਦੀ ਦੇ ਗਲ ਲੱਗ ਕੇ ਮਰਾਂਗੇ, ਸਾਨੂੰ ਗੋਲੀ ਨਾ ਮਾਰੇ, ਚਾਹੇ ਉਹ ਮਤਲਬ ਅੱਥਰੂ ਗੈਸ ਨਾ ਮਾਰੇ, ਚਾਹੇ ਤਿਹਾੜ ਜੇਲ੍ਹ 'ਚ ਸੁੱਟੇ, ਚਾਹੇ ਮਾਓਵਾਦੀ ਕਵੇ, ਚਾਹੇ ਖਾਲਿਸਤਾਨੀ ਕਵੇ, ਚਾਹੇ ਦਲਾਲ ਕਵੇ, ਕੁਛ ਕਵੇ, ਸਾਨੂੰ ਜੋ ਕਰਨਾ ਕਰੇ। ਆ ਬੈਠ ਗਏ ਆ, ਇਹ ਸਾਡਾ ਪਿੰਡ ਆ, ਇੱਕ ਪਿੰਡ ਨਹੀਂ ਪੰਜ ਪਿੰਡ ਅਸੀਂ ਵਸਾ ਲਏ ਨੇ ਦਿੱਲੀ ਦੇ ਆਲੇ ਦੁਆਲੇ, ਆਉਣ ਵਾਲੇ ਦਿਨਾਂ 'ਚ ਸੱਤ ਕਰ ਦਾਂਗੇ।
ਜੀ, ਜੇ ਦੇਖਿਆ ਜਾਵੇ ਤਾਂ ਹੁਣ ਜਿਵੇਂ ਮੀਂਹ ਦਾ ਮੌਸਮ ਰਿਹਾ ਗਾ, ਮੌਸਮ ਖਰਾਬ ਰਿਹਾ, ਅੱਜ ਵੀ ਦੇਖ ਰਹੇ ਹਾਂ ਬੱਦਲਵਾਈ ਹੈਗੀ, ਜਿਹੜੀ ਇੱਥੇ ਅੱਧੇ ਤੋਂ ਜ਼ਿਆਦਾ ਜਿਹੜੇ ਲੋਕ ਸੀਗੇ ਉਹ ਟਰਾਲੀਆਂ ਦੇ ਵਿੱਚ ਪੈ ਰਹੇ ਨੇ, ਖਾਣੇ ਪਾਣੀ ਦਾ ਥੋੜ੍ਹਾ ਔਖਾ ਪ੍ਰਬੰਧ ਰਿਹਾ ਉਹਨਾਂ ਵਾਸਤੇ। ਕੀ ਇਸ ਤੋਂ ਬਾਅਦ ਜਿਹੜਾ ਕੋਈ ਇੱਦਾਂ ਦਾ ਮੌਸਮ ਹੋਏਗਾ, ਜਥੇਬੰਦੀਆਂ ਕੁਛ ਉਸ ਵਾਸਤੇ ਵੀ ਕਰ ਰਹੀਆਂ ਨੇ ਉਹਨਾਂ ਵਾਸਤੇ, ਜਿਵੇਂ ਕੋਈ ਤਰਪਾਲਾਂ ਦਾ ਚਲੋ ਦੇ ਹੀ ਰਹੇ ਹੋ, ਪਰ ਕੁਛ ਪੱਕੀ ਤੌਰ 'ਤੇ ਵੀ ਕੋਈ ਸ਼ੈੱਡ ਵਗੈਰਾ ਬਣਾ ਰਹੇ ਹੋ, ਜਿਵੇਂ ਕਾਰ ਸੇਵਾ ਵਾਲਿਆਂ ਨੇ ਬਣਾਏ ਨੇ ਜਾਂ ਕਿਸੇ ਨੇ ਹੋਰ ਬਣਾਏ ਨੇ?
ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸਾਰੀ ਸਹਾਇਤਾ ਆ ਰਹੀ ਹੈ, ਬਹੁਤ ਸਾਰੇ ਲੋਕ ਬਹੁਤ ਕੁਛ ਦੇ ਰਹੇ ਨੇ। ਜਿਵੇਂ ਸਾਡੇ ਇੱਕ ਡਾਕਟਰ ਸਾਡੇ ਨੇ ਬਹੁਤ ਸੀਨੀਅਰ, ਸਾਡੇ 32 ਕਿਸਾਨ ਜਥੇਬੰਦੀਆਂ ਦੇ ਲੀਡਰਾਂ ਚੋਂ ਵੀ ਇੱਕ ਲੀਡਰ ਵੀ ਨੇ ਡਾਕਟਰ ਦਰਸ਼ਨਪਾਲ ਜੀ। ਉਹਨਾਂ ਨੇ ਫੇਸਬੁੱਕ ਤੇ ਲਾਈਵ ਹੋ ਕੇ ਇੱਕ ਡਿਮਾਂਡ ਕੀਤੀ ਸੀ ਕਿ ਹਾਰਟ ਅਟੈਕ ਤੋਂ ਕੁਛ ਬੰਦੇ ਬਚ ਸਕਦੇ ਨੇ, ਜਿਹੜੇ ਬਜ਼ੁਰਗ ਨੇ, ਉਹ ਆਪ ਹੌਟ ਬੋਤਲ ਜੇ ਇੱਥੇ ਰੱਖਣ ਆਪਦੇ ਮਤਲਬ ਲੋਈ ਦੇ ਦੁਆਲੇ ਜਾਂ ਆਪਦੀ ਕੋਟ ਜਾਂ ਕੋਟੀ ਦੇ ਥੱਲੇ, ਜਦੋਂ ਠੰਡ ਜ਼ਿਆਦਾ ਹੁੰਦੀ ਰਾਤ ਸਵੇਰੇ ਜਾਂ ਸ਼ਾਮ ਨੂੰ ਜਾਂ ਰਾਤ ਨੂੰ। ਤਾਂ ਸਾਡੇ ਕੋਲ ਮਤਲਬ ਪੇਟੀਆਂ ਦੇ ਪੇਟੀਆਂ ਹੋਟ ਬੋਤਲਾਂ ਦੀਆਂ ਆ ਗਈਆਂ ਨੇ। ਇਸ ਲਈ ਕਿਸੇ ਚੀਜ਼ ਦੀ ਘਾਟ ਨਹੀਂ, ਗੁਰੂ ਮਹਾਰਾਜ ਦੀ ਕਿਰਪਾ ਹੈ, ਸਭ ਕੁਝ ਮਿਲ ਰਿਹਾ। ਬਾਕੀ ਔਖ ਸੁੱਖ, ਮੀਂਹ ਗੜੇ, ਇਹਨਾਂ ਦਾ ਸ਼ਿਕਾਰ ਤਾਂ ਅਸੀਂ ਹਮੇਸ਼ਾ ਹੀ ਹੁੰਦੇ ਰਹਿੰਦੇ ਹਾਂ, ਉੱਥੇ ਵੀ ਹੁੰਦੇ ਰਹਿੰਦੇ ਹਾਂ। ਸਾਨੂੰ ਮੇਰੀ 5 ਏਕੜ ਜ਼ਮੀਨ ਹੈ, ਮੇਰੀ 5 ਏਕੜ ਦੀ ਕਣਕ ਨੂੰ ਦੋ ਵਾਰੀ ਮੈਂ ਪਾਣੀ ਲਾਉਣਾ ਸੀ ਉਹਦੀਆਂ ਰਾਤਾਂ ਨੂੰ। ਉੱਥੇ ਸਾਡੇ ਮੁੰਡਿਆਂ ਦੀ ਟੀਮ ਬਣੀ ਆ, ਉਹ ਕਹਿੰਦੇ ਅੰਕਲ ਜੀ ਪਰਵਾਹ ਨਾ ਕਰੋ। ਮੈਂ ਉਹਨਾਂ ਨੂੰ ਕਹਿੰਦਾ ਬੇਟਾ ਤੁਸੀਂ ਜਵਾਨ ਜੀ, ਤੁਸੀਂ ਇੱਥੇ ਆਓ। ਉਹ ਕਹਿੰਦੇ ਅਸੀਂ ਭੇਜ ਦਿੰਦੇ ਹਾਂ, ਕਿੰਨੇ ਬੰਦੇ ਭੇਜਣੇ ਨੇ, ਅਸੀਂ ਆਪਦੀ ਕਮੇਟੀ ਹੋਰ ਬੰਦੇ ਪਾ ਲਾਂਗੇ। ਉਹਨਾਂ ਨੂੰ ਦੋ ਪਾਣੀ ਵੀ ਲਾਤੇ ਨੇ, ਯੂਰੀਆ ਖਾਦ ਵੀ ਪਾਤੀ ਆ। ਇਸ ਲਈ ਬਹੁਤ ਜ਼ਿਆਦਾ ਸਪੋਰਟ ਹੈ ਤੇ ਉਹ ਜਿਹੜੀ ਸਾਡੀ ਸਪੋਰਟ ਆ, ਉਹ ਤੇ ਸਾਨੂੰ ਜਿੰਨਾ ਮਾਣ ਆ, ਉਹ ਤੋਂ ਵੱਡੀ ਸਾਡੀ ਜ਼ਿੰਮੇਵਾਰੀ ਇਹ ਬਣ ਗਈ ਆ ਕਿ ਸੰਘਰਸ਼ ਨੂੰ ਜਿੱਤ ਕੇ ਹੀ ਜਾਈਏ, ਹਾਰ ਕੇ ਜਾਣ ਦੀ ਬਜਾਏ ਤਾਂ ਅਸੀਂ ਨਾ ਜਾਣਾ ਪਸੰਦ ਕਰਾਂਗੇ।
ਜੀ।
ਅਸੀਂ 60
ਆਖਰ ਦੇ ਵਿੱਚ ਇੱਕ ਸਵਾਲ ਆ ਜੀ, ਜਿਹੜਾ ਤੁਸੀਂ ਕਿਹਾ ਸੀਗਾ, ਜਥੇਬੰਦੀਆਂ ਵੱਲੋਂ ਐਲਾਨਿਆ ਗਿਆ ਸੀ ਕਿ ਤਿਰੰਗਾ ਝੰਡਾ ਅਸੀਂ ਲਾ ਕੇ ਜਾਵਾਂਗੇ ਟਰੈਕਟਰਾਂ ਦੇ ਉੱਪਰ। ਕੀ ਇਹ ਫਾਈਨਲ ਹੋ ਗਿਆ ਵੀ ਤਿਰੰਗੇ ਹੀ ਲਾ ਕੇ ਜਾਣਾ ਗਾ ਟਰੈਕਟਰਾਂ ਦੇ ਉੱਪਰ 26 ਤਰੀਕ ਨੂੰ?
ਵੇਖੋ ਜੀ, ਤਿਰੰਗੇ ਝੰਡੇ ਨੂੰ ਤੁਸੀਂ ਕਰਦੇ ਨਫ਼ਰਤ। ਤਿਰੰਗਾ ਝੰਡਾ ਤੇ ਕਾਂਗਰਸ ਦਾ, ਪਰ ਇੱਕ ਝੰਡਾ ਫਲੈਗ ਅੱਜ ਤੇ ਅਸ਼ੋਕ ਚੱਕਰ ਆ, ਉਹ ਸਾਡੀ ਨੇਸ਼ਨ ਦਾ, ਸਾਡਾ ਇੰਡੀਆ ਦਾ। ਉਹਦਾ ਸੀ ਵੀ ਅਸੀਂ ਮਤਲਬ ਜਿਹੜੀ 26 ਜਨਵਰੀ ਦੀ ਪਰੇਡ ਕਰਾਂਗੇ, 26 ਜਨਵਰੀ ਦੀ ਪਰੇਡ ਜੇ ਮਤਲਬ ਜਿਹੜੇ ਮਤਲਬ ਸਾਡੇ ਨੌਜਵਾਨ ਵਿਚਾਰੇ ਆਪਦੇ ਢਿੱਡਾਂ ਦੀ ਖਾਤਰ, ਖੇਤ ਮਜ਼ਦੂਰਾਂ ਦੇ ਮੁੰਡੇ, ਦਲਿਤਾਂ ਦੇ ਮੁੰਡੇ, ਸਾਡੇ ਛੋਟੀ ਗਰੀਬ ਕਿਸਾਨੀ ਦੇ ਮੁੰਡੇ, ਇਹਨਾਂ ਦੀਆਂ ਫੌਜਾਂ 'ਚ, ਇਹਨਾਂ ਦੀ ਪੈਰਾਮਿਲਟਰੀ 'ਚ ਭਰਤੀ ਨੇ ਉਹ, ਕਿਉਂਕਿ ਉਹਨਾਂ ਨੂੰ ਕੋਈ ਹੋਰ ਕੰਮ ਨਹੀਂ, ਕਾਰ ਨਹੀਂ ਮਿਲਦਾ, ਇਸ ਕਰਕੇ ਮਜਬੂਰੀ ਵਸ, ਜਦੋਂ ਪਤਾ ਹੁੰਦਾ ਵੀ ਸਾਨੂੰ ਗੋਲੀ ਵੱਜ ਸਕਦੀ ਹੈ ਸਾਡੀ, ਤਬੂਤ ਵੀ ਕਰ ਜਾਂਦੇ ਨੇ ਔਰ ਜਾ ਰਹੇ ਨੇ ਤਬੂਤ। ਲੋਕਾਂ ਦੇ ਸੰਘਰਸ਼ਾਂ ਦੇ ਵਿੱਚ ਹੀ ਤਬੂਤ ਜਾ ਰਹੇ ਨੇ, ਚਾਹੇ ਮਤਲਬ ਛੱਤੀਸਗੜ੍ਹ ਤੋਂ ਆ ਰਹੇ, ਚਾਹੇ ਕਸ਼ਮੀਰ ਤੋਂ ਆ ਰਹੇ ਨੇ, ਸਾਡੇ ਪੰਜਾਬ ਦੇ ਖਾਸ ਤੌਰ ਤੇ। ਤਾਂ ਅਸੀਂ ਮਤਲਬ ਇਹਦੇ 'ਚ ਉਸ ਨੇਸ਼ਨ ਦਾ ਝੰਡਾ ਜੋ ਸਾਡੇ ਪੁੱਤ ਜਿਹੜੇ ਨੇ ਉਹ ਉੱਥੇ ਉਹਨਾਂ ਕੋਲੋਂ ਗੌਰਮੈਂਟ ਪਰੇਡ ਕਰਾਉਂਦੀ ਆ, ਉਸ ਨੇਸ਼ਨ ਦੇ ਝੰਡੇ ਨੂੰ ਅਸੀਂ ਚੱਕ ਕੇ ਕਿਸਾਨ ਪਰੇਡ ਕਿਉਂ ਨਹੀਂ ਕਰ ਸਕਦੇ? ਅਸੀਂ ਕਿਸਾਨ ਪਰੇਡ ਕਰਾਂਗੇ, ਨਾਲ ਸਾਡੇ ਜਥੇਬੰਦੀਆਂ ਦੇ ਝੰਡੇ ਵੀ ਹੋਣਗੇ। ਤਿਰੰਗਾ ਕਾਂਗਰਸ ਦਾ, ਉਹਨਾਂ ਸਾਨੂੰ ਨਫ਼ਰਤ।
ਜੀ ਬਿਲਕੁਲ। ਇੱਕ ਆਖਰ ਦੇ ਵਿੱਚ ਹੋਰ ਸਵਾਲ ਆ ਰਿਹਾ ਹੈਗਾ ਜੀ ਸਾਡੇ, ਜੇ ਦੇਖਿਆ ਜਾਵੇ ਬਾਬਾ ਬਘੇਲ ਸਿੰਘ ਵਾਲਾ ਰੋਲ ਵੀ ਅਦਾ ਕਰੋਗੇ, ਜਿਵੇਂ ਬਾਬਾ ਬਘੇਲ ਸਿੰਘ ਨੇ ਦਿੱਲੀ ਫਤਿਹ ਕਰੀ ਸੀ, ਉਸ ਲੋਟ ਤੁਸੀਂ ਵੀ ਚੱਲੋਗੇ ਨਾਲ ਜਿਹੜੇ ਨੌਜਵਾਨ ਨੇ? ਜਿਵੇਂ ਪਹਿਲਾਂ ਦੇਖਿਆ ਜਾਵੇ ਤਾਂ ਪਹਿਲਾਂ ਬੈਰੀਕੇਟਿੰਗ ਨੌਜਵਾਨਾਂ ਨੇ ਤੋੜੀ ਹੈਗੀ, ਉਸ ਤੋਂ ਬਾਅਦ ਹੁਣ 26 ਜਨਵਰੀ ਨੂੰ ਵੀ ਕਿਤੇ ਉਹੀ ਨੌਜਵਾਨ ਤਾਂ ਨਹੀਂ ਮੂਹਰੇ ਜਾਣਗੇ, ਜਥੇਬੰਦੀਆਂ ਦੇ ਆਗੂ ਵੀ ਮੂਹਰੇ ਲੱਗ ਕੇ ਜਾਣਗੇ?
ਮੈਂ ਤੁਹਾਡੀ ਜਿਹੜਾ ਇਹ ਰਾਇ ਇਹਦੇ ਨਾਲ ਸਹਿਮਤ ਨਹੀਂਗਾ। ਪਹਿਲਾਂ ਤੋੜਨ ਦੇ ਵਿੱਚ ਵੀ ਜਥੇਬੰਦੀਆਂ ਦਾ ਆਗੂਆਂ ਦਾ ਹੀ ਜਥੇਬੰਦਕ ਰੂਪ 'ਚ ਰੋਲ ਰਿਹਾ। ਨੌਜਵਾਨਾਂ ਨੇ ਕਿਤੇ ਪਹਿਲ ਕਦਮੀ ਕੀਤੀ ਆ, ਉਹਦੇ ਉਹ ਸ਼ਾਬਾਸ਼ ਦੇ ਹੱਕਦਾਰ ਨੇ। ਨੌਜਵਾਨ ਸਾਡੇ ਹੀ ਧੀਆਂ ਪੁੱਤ ਨੇ, ਸਾਡੇ ਹੀ ਪੰਜਾਬ ਨਿਵਾਸੀ ਨੇ, ਸਾਡੇ ਹਰਿਆਣਾ ਨਿਵਾਸੀ ਨੇ ਜਾਂ ਕਿਤੇ ਹੋਰ ਸੂਬੇ ਚੋਂ ਆਉਂਦੇ ਨੇ, ਯੂਪੀ ਜੋ ਵੀ, ਤੇ ਗਾਂਹ ਵੀ ਉਹ ਸਾਡੇ ਧੀਆਂ ਪੁੱਤ ਨੇ। ਸਾਡਾ ਫਰਜ਼ ਹੀ ਬਣਦਾ ਅੱਗੇ ਲੱਗਣਾ ਤੇ ਅਸੀਂ ਲੱਗਾਂਗੇ ਹੀ ਲੱਗਾਂਗੇ।
ਜੀ ਧੰਨਵਾਦ ਜੀ ਤੁਹਾਡਾ। ਇਹ ਸਨ ਸਾਡੇ ਨਾਲ ਜਗਮੋਹਨ ਸਿੰਘ, ਜਿਹੜੇ ਕਿ BKU Dakaunda ਦੇ ਜਨਰਲ ਸਕੱਤਰ ਸੀ। ਉਹਨਾਂ ਨੇ ਕਿਹਾ ਗਾ ਕਿ 26 ਜਨਵਰੀ ਨੂੰ ਅਸੀਂ ਅੱਗੇ ਲੱਗ ਕੇ ਚੱਲਾਂਗੇ। ਅਸੀਂ ਫਲੈਗ ਆ ਜਿਹੜਾ ਫਲੈਗ ਵਾਲਾ ਝੰਡਾ ਗਾ ਤਿਰੰਗਾ ਇੰਡੀਆ ਦਾ ਨੈਸ਼ਨਲ, ਜਿਹਦੇ ਤੇ ਉੱਪਰ ਅਸ਼ੋਕ ਚੱਕਰ ਲਾਇਆ ਗਿਆ, ਉਹ ਝੰਡਾ ਲੈ ਕੇ ਚੱਲਾਂਗੇ ਤੇ ਜਥੇਬੰਦੀਆਂ ਦੇ ਝੰਡੇ ਨਾਲ ਹੋਣਗੇ। ਇਸ ਤੋਂ ਬਾਅਦ ਵੀ ਮਿਲਦੇ ਰਵਾਂਗੇ ਆਗੂਆਂ ਦੇ ਨਾਲ। ਜੁੜੇ ਰਹੋ Radio Punjab Today ਦੇ ਨਾਲ। ਕੈਮਰਾਮੈਨ ਜਸਕਰਨ ਦੇ ਨਾਲ ਮੈਂ ਹਰਜਿੰਦਰ ਸਿੰਘ ਢਿੱਲੋਂ, ਸਿੰਘੂ ਬਾਰਡਰ, ਦਿੱਲੀ।